Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਾਜਿੰਦਰ ਸਿੰਘ ਤੱਗੜ ਅੱਜ ਖਬਰ ਲੈ ਕੇ ਹਾਜ਼ਰ ਹਾਂ, ਜਿਹੜੀ ਆਮ ਜਨਤਾ ਨੂੰ ਅਵੇਅਰ ਕਰੇਗੀ ਤੇ ਦੂਜੇ ਪਾਸੇ ਜਿਹੜਾ police ਮਹਿਕਮਾ ਹੈ, ਉਹਦੀ ਅਫਸਰਸ਼ਾਹੀ ਆ, ਉਹਨਾਂ ਵਾਸਤੇ ਇਹ ਇੱਕ ਅਲਰਟ ਵਜੋਂ ਕੰਮ ਕਰੇਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਦੋਸਤੋ, 12 ਤਰੀਕ ਨੂੰ, ਇਸੇ ਮਹੀਨੇ ਦੀ 12 ਤਰੀਕ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਜਸਟਿਸ ਅਰਚਨਾ ਪੁਰੀ ਨੇ ਮੇਰੀ contempt petition ਤੇ ਹੁਕਮ ਦਿੰਦੇ ਹੋਏ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਅਗਲੀ ਤਰੀਕ 9/3/26 ਹੈ। ਖਬਰ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਮੇਰੇ ਵਕੀਲ ਸਾਹਿਬ ਕੌਣ ਸੀ। ਇਸ contempt petition ਨੂੰ ਸੈਟਲ ਕੀਤਾ ਸੀਨੀਅਰ advocate ਰਾਜਵਿੰਦਰ ਸਿੰਘ ਬੈਂਸ ਨੇ ਅਤੇ ਤਿਆਰ ਕੀਤਾ ਉਹਨਾਂ ਦੇ ਜੂਨੀਅਰ ਸਰਬਜੋਤ ਸਿੰਘ ਚੀਮਾ ਨੇ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ contempt petition ਮੈਂ ਕਿਉਂ ਪਾਈ ਤੇ ਇਹਦੇ ਅਰਥ ਕੀ ਹੁੰਦੇ ਨੇ। Contempt petition ਹੁੰਦੀ ਆ ਜਦੋਂ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ ਹੋਵੇ, ਔਰ ਮੇਰੀ ਪਟੀਸ਼ਨ ਦੀ ਜਿਹੜੀ ਬੁਨਿਆਦ ਹੈ ਉਹ ਸ਼ੁਰੂ ਹੋਈ 26/4/24 ਨੂੰ, ਜਦੋਂ Special Operation Cell Mohali Police, ਜਿਸ ਦੇ ਮੁਖੀ ਗੁਰਸ਼ੇਰ ਸੰਧੂ ਸੀ, ਜੋ ਉਸ ਵਕਤ ਦੇ ਐਸਐਸਪੀ ਸੰਦੀਪ ਗਰਗ ਦੇ ਕਾਫੀ ਨਜ਼ਦੀਕ ਗਿਣੇ ਜਾਂਦੇ ਸੀ, ਉਹਨਾਂ ਦੀ ਟੀਮ ਨੇ ਮੈਨੂੰ ਮੇਰੇ ਫਲੈਟ 'ਚ ਆ ਕੇ ਗ੍ਰਿਫਤਾਰ ਕੀਤਾ। ਮੇਰੇ ਤੇ FIR number 37 ਦਰਜ ਕੀਤੀ ਗਈ police ਸਟੇਸ਼ਨ ਫੇਜ਼ 1 ਮੋਹਾਲੀ। ਮੇਰੇ ਤੇ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ ਉਹ ਤੁਹਾਨੂੰ ਦੱਸ ਦਿੰਦਾ। 341 ਆਫ IPC, ਜਿਹਦਾ ਮਤਲਬ ਹੁੰਦਾ ਹੈ ਕਿ ਕਿਸੇ ਦੇ ਰਾਹ ਦੇ ਵਿੱਚ ਰੁਕਾਵਟ ਪਾਉਣੀ, ਰਿਸਟ੍ਰੇਨਿੰਗ ਦੀ ਐਂਟਰੀ। ਦੂਜੀ ਧਾਰਾ ਲਾਈ ਗਈ 186 IPC, ਜਿਹਦਾ ਮਤਲਬ ਆ ਕਿਸੇ ਵੀ ਸਰਕਾਰੀ ਅਧਿਕਾਰੀ ਦੇ ਰਸਤੇ ਦੇ ਵਿੱਚ ਰੁਕਾਵਟ ਪਾਉਣੀ ਵੋਲੰਟਰੀਲੀ। ਤੇ ਫਿਰ 384, ਜਿਹਦਾ ਮਤਲਬ ਆ ਕਿ ਡਰ ਪੈਦਾ ਕਰਕੇ, ਖੌਫ ਪੈਦਾ ਕਰਕੇ ਪੈਸੇ ਲੈਣੇ, ਐਕਸਟੋਰਸ਼ਨ ਕਰਨੀ, ਫਿਰੌਤੀ ਲੈਣੀ। ਤੇ ਅਗਲੀ ਚੌਥੀ ਧਾਰਾ ਲਾਈ 120 ਬੀ, ਯਾਨੀ ਕਿ ਇੱਕ ਤੋਂ ਵੱਧ ਬੰਦੇ ਇਕੱਠੇ ਹੋ ਕੇ ਇੱਕ ਸ਼ੜਯੰਤਰ ਰਚ ਕੇ ਜਿਨ੍ਹਾਂ ਨੇ ਕੋਈ ਜੁਰਮ ਕੀਤਾ ਹੋਵੇ। ਹੁਣ ਇਹੋ ਜਿਹੀਆਂ ਧਾਰਾਵਾਂ ਤਹਿਤ ਜਿਹੜੀ ਕੈਦ, ਜੇ ਇਹ ਸਾਬਿਤ ਹੁੰਦੇ ਆ ਦੋਸ਼, ਤਾਂ ਉਹ 7 ਸਾਲ ਤੋਂ ਥੱਲੇ ਥੱਲੇ ਦੀ ਹੁੰਦੀ ਆ।
ਤੇ ਫਿਰ ਸੁਪਰੀਮ ਕੋਰਟ ਕੀ ਕਹਿੰਦੀ ਹੈ? ਸੁਪਰੀਮ ਕੋਰਟ ਦੀ judgement Arnesh Kumar versus State of Bihar ਅਤੇ ਦੂਜੀ ਸੁਰਿੰਦਰ ਕੁਮਾਰ ਅੰਤਿਲ ਵਰਸਸ CBI, ਉਹਦੇ ਵਿੱਚ ਜਿਹੜੀਆਂ ਹਦਾਇਤਾਂ, ਗਾਈਡਲਾਈਨਸ ਜਾਰੀ ਕੀਤੀਆਂ ਗਈਆਂ police ਮਹਿਕਮੇ ਨੂੰ ਸਾਰੇ ਭਾਰਤ ਦੇ ਵਿੱਚ, ਉਹ 'ਚ ਕਿਹਾ ਕਿ ਜਿਹੜੇ ਜੁਰਮਾਂ ਤਹਿਤ, ਜਿਹੜੀਆਂ ਧਾਰਾਵਾਂ ਤਹਿਤ 7 ਸਾਲ ਜਾਂ 7 ਸਾਲ ਤੋਂ ਥੱਲੇ ਕੈਦ ਹੁੰਦੀ ਹੋਵੇ, ਤੁਸੀਂ ਵਿਅਕਤੀ ਨੂੰ ਸਿੱਧਾ ਜਾ ਕੇ ਗ੍ਰਿਫਤਾਰ ਨਹੀਂ ਕਰ ਸਕਦੇ, ਤੁਹਾਨੂੰ ਨੋਟਿਸ ਜਾਰੀ ਕਰਨਾ ਪਏਗਾ 41A ਦਾ। ਜਦੋਂ ਪਹਿਲਾਂ CrPC ਹੁੰਦੀ ਸੀ ਤੇ ਅੱਜ ਕੱਲ੍ਹ ਜੋ ਅਮੈਂਡਮੈਂਟ ਤੋਂ ਬਾਅਦ ਹੋਇਆ, ਉਹਦਾ ਇਹ ਬਣਾਤੀ ਹੈ, ਨੋਟਿਸ ਦਾ ਨਾਂ ਰੱਖਤਾ ਹੈ 35 ਬ੍ਰੈਕਟ ਦੇ ਵਿੱਚ 3। ਯਾਨੀ ਕਿ police ਮਹਿਕਮਾ, police ਅਫਸਰ ਇਹਨਾਂ ਜੁਰਮਾਂ ਤਹਿਤ ਜਾਂ ਕਥਿਤ ਜਿਹੜੇ ਦੋਸ਼ ਨੇ, ਜਿਹੜੇ ਹਜੇ ਜੇ ਸਾਬਿਤ ਹੋ ਜਾਣ, ਤਾਂ ਉਹਨਾਂ ਦੇ ਵਿੱਚ 7 ਸਾਲ ਜਾਂ ਉਸ ਤੋਂ ਥੱਲੇ ਕੈਦ ਹੁੰਦੀ ਹੋਵੇ ਤਾਂ ਉਹ ਡਾਇਰੈਕਟਲੀ ਜਾ ਕੇ ਗ੍ਰਿਫਤਾਰੀ ਨਹੀਂ ਪਾ ਸਕਦੇ। ਤੇ ਫਿਰ ਇਹ ਨੋਟਿਸ ਮੈਨੂੰ ਜਾਰੀ ਨਹੀਂ ਸੀ ਕੀਤਾ ਗਿਆ, ਮਤਲਬ ਕਿ ਇਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਉਲੰਘਣਾ ਮੋਹਾਲੀ police ਨੇ ਕੀਤੀ। ਹੁਣ ਤੁਹਾਨੂੰ ਮੈਂ ਇੱਥੇ ਇੱਕ ਦਿਲਚਸਪ ਗੱਲ ਦੱਸਦਾ ਕਿ ਇਹ ਮੈਨੂੰ ਪਤਾ ਕਿਵੇਂ ਲੱਗਿਆ ਕਿ ਮੇਰੇ ਹੱਕ ਹਕੂਕ ਜਿਹੜੇ ਹੈਗੇ ਆ, ਉਹਨਾਂ ਦੀ ਵਾਇਲੇਸ਼ਨ ਹੋਈ ਹੈ। ਮੈਨੂੰ ਪਟਿਆਲੇ ਤੋਂ ਇੱਕ advocate ਸਾਹਿਬ ਗੁਰਪਿਆਰ ਸਿੰਘ, ਉਹਨਾਂ ਦੇ ਦੋਸਤ ਦਾ ਫੋਨ ਆਉਂਦਾ, ਕਹਿੰਦਾ ਜੀ punjab ਅਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਪੰਕਜ ਜੈਨ ਨੇ ਦਸੰਬਰ 12 2025 ਨੂੰ ਇੱਕ ਛੋਟੇ ਥਾਣੇਦਾਰ ASI Charan Singh ਨੂੰ 1 ਲੱਖ ਰੁਪਈਆ ਜੁਰਮਾਨਾ ਕੀਤਾ। ਤਾਂ ਜਦੋਂ ਮੈਂ ਉਹ ਜੱਜਮੈਂਟ ਜਸਟਿਸ ਪੰਕਜ ਜੈਨ ਦੀ ਪੜ੍ਹੀ, ਉਹਦੇ ਵਿੱਚ ਬੜਾ ਸਾਫ਼ ਲਿਖਿਆ ਸੀ ਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ASI Charan Singh ਨੇ ਉਲੰਘਣਾ ਕੀਤੀ ਤੇ ਇਸ ਕਰਕੇ ਉਸ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ 1 ਲੱਖ ਰੁਪਈਆ ਤੂੰ advocate ਗੁਰਪਿਆਰ ਸਿੰਘ ਨੂੰ ਆਪਣੀ ਜੇਬ ਚੋਂ ਦੇ ਪੇ ਕਰ। advocate ਗੁਰਪਿਆਰ ਸਿੰਘ ਦਾ ਕੋਈ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਸੀ। ਲੋ, ਖਬਰ ਨੂੰ ਅੱਗੇ ਵਧਾਉਂਦੇ ਹਾਂ। ਮੈਂ ਤੁਹਾਨੂੰ ਆਪਣੀ ਪਟੀਸ਼ਨ ਦੀ ਕਾਪੀ ਦਿਖਾ ਰਿਹਾ ਕਿ 26/4/24 ਨੂੰ ਜਦੋਂ ਮੇਰੇ ਕੋਲ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਵੱਲੋਂ ਮੈਨੂੰ 7 ਦਿਨ ਦੀ ਪ੍ਰੋਟੈਕਸ਼ਨ ਦਿੱਤੀ ਗਈ ਸੀ ਕਿ ਜੇ ਰਜਿੰਦਰ ਤੱਗੜ ਦੀ ਗ੍ਰਿਫਤਾਰੀ ਕਰਨੀ ਹੈ ਤਾਂ ਇਹਨੂੰ 7 ਦਿਨ ਦਾ ਨੋਟਿਸ police ਪਹਿਲਾਂ ਦੇਵੇ।
ਪਰ 26/4 ਨੂੰ ਹੁੰਦਾ ਕੀ ਹੈ? ਮੈਨੂੰ FIR number 7 police station phase 8 Mohali ਦੇ ਸੰਬੰਧ ਦੇ ਵਿੱਚ ਇੱਕ ਨੋਟਿਸ ਦੇਣ ਲਈ ਇੱਕ ਸਬ ਇੰਸਪੈਕਟਰ ਆਉਂਦਾ। 8 ਵਜੇ ਮੇਰੇ ਤੋਂ ਨੋਟਿਸ ਸਾਈਨ ਕਰਾਇਆ ਜਾਂਦਾ ਹੈ ਕਿ ਜੀ 7 ਦਿਨ ਬਾਅਦ ਤੁਹਾਡੀ ਗ੍ਰਿਫਤਾਰੀ ਕਰਨੀ ਬਣਦੀ ਹੈ FIR number 7 ਦੇ ਵਿੱਚ। ਮੈਂ ਕਿਹਾ ਠੀਕ ਹੈ ਜੀ। ਮੈਂ ਆਪਣੇ ਵਕੀਲ ਸਾਹਿਬ ਨੂੰ ਸੂਚਿਤ ਕੀਤਾ, ਪਰ ਉਦੋਂ ਘੰਟੇ ਬਾਅਦ ਮੇਰੇ ਘਰ ਤੇ ਰੇਡ ਹੋਇਆ, ਧੜਾ ਧੜ police ਵਾਲੇ ਸਿਵਲ ਵਰਦੀ ਦੇ ਵਿੱਚ ਅੰਦਰ ਆ ਜਾਂਦੇ ਆ ਤੇ ਇੱਕ ਦੋ ਲੇਡੀ ਕਾਂਸਟੇਬਲਸ ਵੀ ਹੁੰਦੀਆਂ, ਤੇ ਨਾਲ ਫਿਰ ਅਖੀਰ 'ਚ ਅੰਦਰ ਵੜਦਾ ਹੈ ਵਰਦੀ ਦੇ ਵਿੱਚ sub inspector Davinder Singh, police station phase 1, ਜਿਹਦੀ ਤਸਵੀਰ ਸਿਵਲ ਕੱਪੜਿਆਂ 'ਚ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਔਰ ਮੈਨੂੰ ਲਿਜਾਇਆ ਜਾਂਦਾ ਜੀ, ਤੁਹਾਨੂੰ ਡਿਪਟੀ ਸਾਹਿਬ ਬੁਲਾਉਂਦੇ ਆ। ਮੈਂ ਕਿਹਾ ਚਲੋ ਜੀ। ਜੀਪ 'ਚ ਬਿਠਾ ਕੇ ਆਸੇ-ਪਾਸੇ ਗਨਮੈਨ, ਦੋ ਕਿ ਤਿੰਨ ਗੱਡੀਆਂ ਸ਼ੂਕਦੀਆਂ ਮੈਨੂੰ ਫੇਜ਼ 1 police ਸਟੇਸ਼ਨ ਲੈ ਜਾਂਦੀਆਂ। ਹੁਣ ਜਿਹੜੇ ਰਿਮਾਂਡ ਪੇਪਰਸ, ਜਿਹੜੀ ਡਾਇਰੀ police ਦੀ ਜਿਹੜੀ ਅਸੀਂ ਪੇਸ਼ ਕੀਤੀ ਆ ਹਾਈ ਕੋਰਟ ਦੇ ਵਿੱਚ, ਉੱਥੋਂ ਇਹ ਕਲੀਅਰ ਹੁੰਦਾ ਕਿ ਮੇਰੀ ਗ੍ਰਿਫਤਾਰੀ Special Operation Cell headed by Gursher Sandhu ਨੇ ਕੀਤੀ, ਜੋ ਕਿ SIT, special investigation team ਦਾ ਇੱਕ ਮੈਂਬਰ ਸੀ। ਔਰ ਫਿਰ ਮੇਰੀ ਅਰੈਸਟ ਪਾ ਕੇ ਹੈਂਡਓਵਰ ਕੀਤਾ ਗਿਆ ਮੈਨੂੰ SI Davinder Singh ਨੂੰ। ਇਹ ਸਾਰੇ ਕਾਗਜ਼ ਹਾਈ ਕੋਰਟ ਦੇ ਵਿੱਚ ਅਸੀਂ ਲਾਏ। ਫਿਰ ਥਾਣੇ ਦੇ ਵਿੱਚ ਮੈਨੂੰ ਹਵਾਲਾਤ 'ਚ 9 ਦਿਨ ਲਈ ਬੰਦ ਕੀਤਾ ਗਿਆ ਔਰ ਮੇਰਾ ਰਿਮਾਂਡ CJM Mohali Anish Goyal ਸਾਹਿਬ ਨੇ ਐਕਸਟੈਂਡ ਕੀਤਾ, ਬਾਰ-ਬਾਰ ਐਕਸਟੈਂਡ ਕੀਤਾ। ਔਰ ਇਸ ਰਿਮਾਂਡ ਨੂੰ ਵਕੀਲ ਸਾਹਿਬ ਦੇ ਮੁਤਾਬਕ ਹੈਵੀ ਰਿਮਾਂਡ ਗਿਣਿਆ ਜਾਂਦਾ ਹੈ। ਸੋ 9 ਦਿਨ ਤੋਂ ਬਾਅਦ ਮੈਨੂੰ ਜੇਲ੍ਹ ਭੇਜਿਆ ਗਿਆ। ਸੋ ਜਿਹੜੇ ਅਸੀਂ ਰਿਮਾਂਡ ਪੇਪਰਸ ਔਰ ਡਾਇਰੀ ਪੇਸ਼ ਕੀਤੀ ਆ, ਉਹਦੇ ਵਿੱਚੋਂ ਇਹ ਕਲੀਅਰ ਆ ਕਿ ਮੇਰੀ ਜਿਹੜੀ ਗ੍ਰਿਫਤਾਰੀ ਉਹ ਸਪੈਸ਼ਲ ਆਪਰੇਸ਼ਨ ਸੈੱਲ ਅਤੇ ਮੈਂਬਰ SIT Gursher Sandhu ਨੇ ਕੀਤੀ, ਕਰਵਾਈ ਆਪਣੀ ਟੀਮ ਤੋਂ, ਤੇ ਫਿਰ ਸਾਰਾ ਜਿਹੜਾ ਮਾਮਲਾ ਉਹ IO Davinder Singh ਦੇ ਹਵਾਲੇ ਕਰ ਦਿੱਤਾ ਗਿਆ। ਹੁਣ ਅੱਗੇ ਦੇਖਣਾ ਇਹ ਹੋਏਗਾ ਕਿ ਦਵਿੰਦਰ ਸਿੰਘ ਆਪਣੇ ਬਿਆਨ ਦੇ ਵਿੱਚ ਜਾਂ ਅਦਾਲਤ ਦੇ ਵਿੱਚ ਕੀ ਕਹਿੰਦਾ ਹੈ।
ਹੁਣ SIT ਦੇ ਮੈਂਬਰ ਤੁਹਾਨੂੰ ਦੱਸ ਦਿੰਦਾ ਦੋਸਤੋ। ਇਹਦੇ ਚੇਅਰਮੈਨ ਸੀ ਤੁਸ਼ਾਰ ਗੁਪਤਾ IPS, ਉਸ ਵਕਤ SP ਸੀ, ਅੱਜ ਕੱਲ੍ਹ SSP ਨਵਾਂ ਸ਼ਹਿਰ। ਦੂਜੇ ਮੈਂਬਰ ਸੀ DSP ਮੋਹਿਤ ਅਗਰਵਾਲ, ਤੀਜੇ ਮੈਂਬਰ ਸੀ DSP Gursher Sandhu, ਜੋ ਹੁਣ ਡਿਸਮਿਸ ਹੋ ਚੁੱਕੇ ਨੇ, ਜਿਹੜਾ ਬਿਸ਼ਨੋਈ ਇੰਟਰਵਿਊ ਕਾਂਡ ਸੀ ਤੇ ਇੱਕ ਬਲਜਿੰਦਰ ਟਾਹਲੇ ਨੇ ਜਿਹੜਾ ਪਰਚਾ ਦਰਜ ਕਰਾਇਆ, ਇੱਕ ਉਹਨਾਂ ਤੇ DA ਦਾ ਪਰਚਾ, ਤਿੰਨ ਪਰਚੇ ਦਰਜ ਹੋ ਗਏ ਅਤੇ ਉਹ ਐਬਸਕੌਂਡਿੰਗ ਆ, ਫਰਾਰ ਹੋ ਚੁੱਕੇ ਆ। ਤੇ ਭਾਵੇਂ ਦੱਸਣ ਵਾਲੇ ਦੱਸਦੇ ਆ ਕਿ ਤੁਰਿਆ ਤਾਂ ਇੱਥੇ ਹੀ ਫਿਰਦਾ, ਪਰ police ਵਾਲਿਆਂ ਨੂੰ ਉਹ ਨਜ਼ਰ ਨਹੀਂ ਆਉਂਦਾ। ਅੱਗੇ ਚੱਲਦੇ ਆ ਤੇ ਮੇਰੇ ਸਹਿ ਮੁਲਜ਼ਮ ਬਣੇ AIG retired Malvinder Singh Sidhu, ਜਿਹੜੇ ਅੱਜ ਕੱਲ੍ਹ ਜੇਲ੍ਹ 'ਚ ਨੇ, ਜਿਨ੍ਹਾਂ ਨੇ ਆਪਣੇ ਜਵਾਈ ਹਰਪ੍ਰੀਤ ਸਿੰਘ ਦਾ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਕਤਲ ਕੀਤਾ, ਔਰ ਨਾਲ ਕੋ ਅਕਿਊਜ਼ਡ ਸਹਿ ਮੁਲਜ਼ਮ ਬਲਬੀਰ ਸਿੰਘ ਆਲਮਪੁਰ ਐਕਟਿਵਿਸਟ ਤੇ ਕੁਲਦੀਪ ਸਿੰਘ, ਜੋ ਕਿ ਚਾਚਾ ਹਰਪ੍ਰੀਤ ਸਿੰਘ ਮਰਹੂਮ ਦੇ, ਇਹ ਮੇਰੇ ਸਹਿ ਮੁਲਜ਼ਮ ਬਣੇ। ਦੋਸ਼ ਇਹ ਸੀ ਕਿ ਜਦੋਂ ਫੇਜ਼ 1 ਦੇ ਵਿੱਚ Directorate of Social Justice, Empowerment of Minorities and Justice ਦੇ ਦਫ਼ਤਰ ਦੇ ਬਾਹਰ ਦਲਿਤ ਭਾਈਚਾਰੇ ਨੇ, ਸੰਗਠਨਾਂ ਨੇ ਧਰਨਾ ਲਾਇਆ ਹੋਇਆ ਸੀ, ਤਾਂ ਅਫਸਰਾਂ ਦੇ ਦਫ਼ਤਰ ਜਾਣ ਦੇ ਵਿੱਚ ਵਿਘਨ ਪਾਇਆ ਗਿਆ ਔਰ ਉਹਦੀਆਂ ਖਬਰਾਂ ਰਜਿੰਦਰ ਤੱਗੜ ਨੇ ਆਪਣੇ ਚੈਨਲ punjab ਦਸਤਾਵੇਜ਼ ਤੇ ਲਾਈਆਂ। ਤੇ ਫਿਰ ਇਹਦਾ ਆਧਾਰ ਮੇਰੀ ਗ੍ਰਿਫਤਾਰੀ ਦਾ ਬਣਿਆ ਕਿ AIG Malwinder Sidhu ਨੇ ਬਿਆਨ ਦਿੱਤਾ, ਜਿਹਨੂੰ ਕਹਿੰਦੇ ਆ 161 ਦੀ ਸਟੇਟਮੈਂਟ, ਜਿਹੜੀ ਕਿ police ਦੇ IO ਨੇ ਆਪਣੇ ਵੱਲੋਂ ਹੀ ਲਿਖਣੀ ਹੁੰਦੀ ਆ। ਉਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਤੇ ਕੋਈ ਦਸਤਖਤ ਕਰੇ ਜਾਂ ਉਹ ਮਨਮਰਜ਼ੀ ਹੁੰਦੀ ਆ IO ਦੀ, police ਦੀ। ਲਿਖਿਆ ਗਿਆ ਕਿ ਮਲਵਿੰਦਰ ਸਿੱਧੂ ਨੇ 50,000 ਰੁਪਇਆ ਦੇ ਕੇ ਰਜਿੰਦਰ ਤੱਗੜ ਤੋਂ ਧਰਨੇ ਦੇ ਬਾਬਤ ਖਬਰਾਂ ਲਵਾਈਆਂ ਆਪਣੇ ਚੈਨਲ ਤੇ। ਮੇਰਾ ਕਸੂਰ ਇਹ ਸੀ। ਇਸ ਕਰਕੇ ਇਹ ਸ਼ੜਯੰਤਰ ਦੇ ਵਿੱਚ, ਕਨਸਪੀਰੇਸੀ ਦੇ ਵਿੱਚ ਭਾਗੀਦਾਰੀ ਇਹਦੀ ਪੈ ਗਈ। ਸੋ ਹੁਣ ਤੁਹਾਨੂੰ ਮੈਂ ਦੱਸਦਾ ਕਿ ਜਦੋਂ SIT ਬਣੀ, ਤੁਸ਼ਾਰ ਗੁਪਤਾ ਜੀ ਦੇ ਚੇਅਰਮੈਨ ਸੀ, ਉਹਨਾਂ ਨੇ ਮੈਨੂੰ ਕਿਹੋ ਜਿਹੇ ਫਨੀ ਸਵਾਲ ਪੁੱਛੇ। ਪਹਿਲਾਂ ਤਾਂ ਉਹਨਾਂ ਨੇ ਕਿਹਾ, ਤੁਸ਼ਾਰ ਗੁਪਤਾ ਨੇ, "आपने हमारे साहब की इतनी बार फोटो क्यों लगाई?" ਯਾਨੀ ਕਿ ਸੰਦੀਪ ਗਰਗ SSP ਦੀ ਇੰਨੀ ਵਾਰ ਫੋਟੋ ਕਿਉਂ ਲਾਈ ਆਪਣੇ ਚੈਨਲ ਤੇ? ਮੈਂ ਜਵਾਬ ਦਿੱਤਾ ਕਿ ਉਹ police ਮੁਖੀ ਨੇ ਜ਼ਿਲ੍ਹੇ ਦੇ, ਔਰ ਜ਼ਿਲ੍ਹੇ ਦੇ ਵਿੱਚ ਜੇ ਇੰਨੀ ਗੜਬੜ ਹੋ ਰਹੀ ਆ, ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਗੈਂਗ ਤੁਰੇ ਫਿਰਦੇ ਆ, ਭ੍ਰਸ਼ਟਾਚਾਰ ਹੈ, ਕ੍ਰਾਈਮ ਹੋ ਰਿਹਾ, ਤਾਂ ਓਵਰਆਲ ਰਿਸਪੌਂਸਿਬਿਲਿਟੀ SSP ਦੀ ਹੋਣੀ ਚਾਹੀਦੀ ਹੈ ਔਰ ਹੈਗੀ ਆ। ਉਹ ਕਹਿੰਦੇ, ਇਸ ਤਰ੍ਹਾਂ ਤਾਂ ਫਿਰ DGP ਦੀ, ਸਾਰੇ punjab ਦੀ ਰਿਸਪੌਂਸਿਬਿਲਿਟੀ ਆ।
ਤਾਂ ਫਿਰ ਮੈਂ ਉਹਨਾਂ ਨੂੰ ਮੋੜਵਾਂ ਜਵਾਬ ਦਿੱਤਾ ਕਿ ਸੁਝਾਅ ਚੰਗਾ, ਅੱਗੇ ਤੋਂ ਡੀਜੀਪੀ ਸਾਹਿਬ ਦੀ ਵੀ ਫੋਟੋ ਨਾਲ ਲਾਇਆ ਕਰਾਂਗੇ, ਨਾਲੇ ਕਿਹਾ ਕਰਾਂਗੇ ਕਿ ਡੀਜੀਪੀ ਸਾਹਿਬ ਦੀ ਫੋਟੋ ਤੁਸ਼ਾਰ ਗੁਪਤਾ ਆਈਪੀਐਸ ਦੇ ਸੁਝਾਅ ਦੇ ਮੁਤਾਬਕ ਲਗਾਈ ਜਾ ਰਹੀ ਹੈ। ਫਿਰ ਉਹਨਾਂ ਨੇ ਕੀ ਕਿਹਾ ਮੋਹਿਤ ਅਗਰਵਾਲ ਡੀਐਸਪੀ ਨੇ, ਕਿਉਂਕਿ ਤੁਸੀਂ ਧਰਨੇ ਦੀਆਂ ਖਬਰਾਂ ਲਾਈਆਂ ਔਰ ਉਸ ਦੇ ਇਵਜ਼ ਦੇ ਵਿੱਚ 50,000 ਰੁਪਇਆ, 50,000 ਸਵੀਕਾਰ ਕੀਤਾ, ਤੁਸੀਂ ਭ੍ਰਸ਼ਟਾਚਾਰ ਕੀਤਾ, ਤੁਸੀਂ ਇਸ ਸ਼ੜਯੰਤਰ ਦੇ ਵਿੱਚ ਸ਼ਾਮਲ ਹੋ ਗਏ। ਫਿਰ ਮੈਨੂੰ ਪੁੱਛਿਆ ਗਿਆ ਸੋਰਸ ਆਫ ਇਨਕਮ, ਤੁਹਾਡੀਆਂ ਬੈਂਕ ਸਟੇਟਮੈਂਟਾਂ ਅਸੀਂ ਦੇਖ ਲਈਆਂ, ਆਹ ਪੈਸੇ ਕਿੱਥੋਂ ਆਏ, ਆਹ ਕਿੱਥੋਂ ਆਏ, ਕਿੱਥੋਂ ਆਏ, ਸਭ ਦੱਸੇ। ਕਿੱਲਾ ਵੇਚਿਆ ਸੀ 25 ਲੱਖ ਰੁਪਇਆ, ਮੈਂ ਕਿਹਾ ਜੀ ਬਾਈ ਬੈਂਕ ਆਇਆ, ਵਾਈਟ ਮਨੀ ਆਇਆ, ਮੇਰੇ ਭਤੀਜੇ ਨੇ ਜ਼ਮੀਨ ਖਰੀਦੀ ਉਹਦੇ ਤੋਂ ਆਇਆ, ਆਹ ਕਿੱਥੋਂ ਆਏ 10,000, ਆਹ ਕਿੱਥੋਂ ਆਏ, ਸਭ ਦੱਸਿਆ ਕਿ ਇਹ ਮੇਰੇ ਕਲਾਸਮੇਟ ਕੈਲੀਫੋਰਨੀਆ ਤੋਂ ਜਗਮੋਹਨ ਰੰਧਾਵਾ ਉਹ ਭੇਜਦੇ ਆ ਚੈਨਲ ਦੀ ਸਪੋਰਟ ਐਵਰੀ ਮੰਥ, ਆ ਮੇਰਾ ਇੰਡੀਅਨ ਐਕਸਪ੍ਰੈਸ ਦੇ ਦਿਨਾਂ ਦਾ ਕੁਲੀਗ ਪਰਿਤੋਸ਼ ਪਰਾਸ਼ਰ ਆਸਟ੍ਰੇਲੀਆ ਤੋਂ ਹਰ ਮਹੀਨੇ ਮੈਨੂੰ 10,000 ਰੁਪਇਆ ਭੇਜਦਾ, ਆ ਮੇਰਾ ਭਤੀਜਾ ਭੇਜਦਾ, ਆ ਮੇਰੀ ਭੈਣ ਭੇਜਦੀ ਆ। 1 ਰੁਪਈਏ ਦੀ ਹੇਰਾਫੇਰੀ police ਮੇਰੇ ਖਾਤਿਆਂ ਚੋਂ ਕੱਢ ਨਹੀਂ ਸਕੀ, ਪਰ ਮੈਨੂੰ 9 ਦਿਨ ਇਸ ਪਰਚੇ ਦੇ ਵਿੱਚ ਅੰਦਰ ਰੱਖਿਆ ਗਿਆ। ਹੁਣ ਮਾਮਲਾ 9/3/26 ਨੂੰ ਹਾਈ ਕੋਰਟ ਦੇ ਵਿੱਚ ਦੁਬਾਰਾ ਸੁਣਿਆ ਜਾਏਗਾ। ਵੇਖਣ ਵਾਲੀ ਗੱਲ ਹੋਏਗੀ ਕਿ ਆਈਓ ਸਬ ਇੰਸਪੈਕਟਰ ਦਵਿੰਦਰ ਸਿੰਘ ਆਪਣੇ ਜਵਾਬ ਦੇ ਵਿੱਚ ਕੀ ਕਹਿੰਦਾ, ਸਟੇਟ ਕੀ ਕਹਿੰਦੀ ਆ, ਕਿਉਂਕਿ ਜਿਹੜੇ ਕਾਗਜ਼, ਡਾਇਰੀ ਥਾਣੇ ਦੀ ਤੇ ਰਿਮਾਂਡ ਪੇਪਰਸ ਅਸੀਂ ਦੇਖੇ ਆ, ਪੜ੍ਹੇ ਆ, ਪੇਸ਼ ਕੀਤੇ ਆ, ਉੱਥੋਂ ਇਹ ਬੜਾ ਸਪਸ਼ਟ ਹੋ ਜਾਂਦਾ ਕਿ ਮੇਰੀ ਗ੍ਰਿਫਤਾਰੀ ਪਾਉਣ ਵਾਲਾ ਬੰਦਾ ਇਕੱਲਾ ਦਵਿੰਦਰ ਸਿੰਘ ਸਬ ਇੰਸਪੈਕਟਰ ਨਹੀਂ ਸੀ। ਇਹ ਜੋ ਕੁਝ ਵੀ ਹੋਇਆ ਐਸਆਈਟੀ ਦੀਆਂ ਹਦਾਇਤਾਂ ਤੇ ਹੋਇਆ ਔਰ ਉਹਦੇ ਚੇਅਰਮੈਨ ਤੁਸ਼ਾਰ ਗੁਪਤਾ ਆਈਪੀਐਸ ਸੀ, ਜੋ ਅੱਜ ਕੱਲ੍ਹ ਨਵਾਂ ਸ਼ਹਿਰ ਦੇ ਵਿੱਚ ਐਸਐਸਪੀ ਆ। ਆਹ ਤਸਵੀਰ ਤੁਸ਼ਾਰ ਗੁਪਤਾ ਦੀ ਇੱਕ ਵਾਰੀ ਫੇਰ ਵੇਖ ਲਓ, ਗੁਰਸ਼ੇਰ ਸੰਧੂ ਦੀ ਵੀ ਵੇਖ ਲਓ, ਇਹ ਮੋਹਿਤ ਅਗਰਵਾਲ ਡੀਐਸਪੀ ਦੀ ਵੀ ਦੇਖ ਲਓ। ਖੈਰ, ਸ਼ਿਵ ਕੁਮਾਰ ਰਿਟਾਇਰਡ ਇੰਸਪੈਕਟਰ ਦੀ ਫੋਟੋ ਸਾਨੂੰ ਲੱਭੀ ਨਹੀਂ, ਨਹੀਂ ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਉਂਦੇ। ਸੋ ਦੋਸਤੋ, ਇਸ ਖਬਰ ਦਾ ਨਿਚੋੜ ਇਹ ਨਿਕਲਦਾ ਕਿ ਲੀਗਲ ਇਸ਼ੂਜ਼ ਦੀ ਜਾਣਕਾਰੀ ਜ਼ਰੂਰੀ ਆ। ਜਦੋਂ police ਧੱਕਾ ਕਰਦੀ ਆ, ਤੁਸੀਂ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੇ ਹੋ ਤੇ ਇਨਸਾਫ ਤੁਹਾਨੂੰ ਮਿਲ ਸਕਦਾ ਹੈ। ਹੁਣ ਮੈਨੂੰ ਪਤਾ ਨਹੀਂ, ਮੈਨੂੰ ਇਹ ਜੱਜ ਸਾਹਿਬ ਲੱਖ ਰੁਪਈਆ ਦਵਾਉਂਦੇ ਆ, 2 ਦਵਾਉਂਦੇ ਆ, 3 ਦਵਾਉਂਦੇ ਆ। ਜਸਟਿਸ ਪੰਕਜ ਜੈਨ ਨੇ 1 ਲੱਖ ਰੁਪਇਆ advocate ਗੁਰਪਿਆਰ ਸਿੰਘ ਨੂੰ ਦਵਾਇਆ ASI Charan Singh ਤੋਂ। ਉਮੀਦ ਹੈ ਕਿ ਮੈਨੂੰ ਵੀ ਹਾਈ ਕੋਰਟ ਵੱਲੋਂ ਕੰਪਨਸੇਸ਼ਨ ਦਵਾਈ ਜਾਊਗੀ। ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਦਿਓ। ਮੈਂ ਰਾਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।